10 ਪੋਹ ਨੂੰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜ਼ਰ ਕੌਰ ਜੀ ਨੂੰ ਮੋਰਿੰਡੇ ਤੋਂ ਸਰਹਿੰਦ ਪਹੁੰਚਾਇਆ ਗਿਆ। ਸਰਹਿੰਦ ਦੇ ਨਵਾਬ ਨੇ ਹੁਕਮ ਦਿੱਤਾ ਕਿ ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖੋ ਅਤੇ ਕੱਲ੍ਹ ਨੂੰ ਕਚਹਿਰੀ ਦੇ ਵਿੱਚ ਪੇਸ਼ ਕਰਨਾ। ਸੋ ਇਹ ਠੰਡਾ ਬੁਰਜ ਉਹ ਸੀ ਜਿਸ ਦੀ ਬਣਤਰ ਹੀ ਇਸ ਤਰੀਕੇ ਦੇ ਨਾਲ ਬਣੀ ਹੋਈ ਸੀ ਕਿ ਜਿਸ ਦੇ ਆਲ ਦੁਆਲੇ ਪਾਣੀ ਹੋਇਆ ਕਰਦਾ ਸੀ, ਵਿਚਕਾਰ ਇਹ ਠੰਡਾ ਬੁਰਜ ਬਣਿਆ ਹੋਇਆ ਸੀ ਤੇ ਇਸ ਦੇ ਮੰਗੋਰੇ ਇਸ ਤਰੀਕੇ ਦੇ ਨਾਲ ਰੱਖੇ ਹੋਏ ਸਨ ਕਿ ਜਿਨ੍ਹਾਂ ਦੇ ਵਿੱਚੋਂ ਦੀ ਹਵਾ ਜਿਹੜੀ ਹੈ ਟਕਰਾ ਕੇ ਲੰਘਦੀ ਸੀ ਤੇ ਉਸ ਦੀ ਰਫ਼ਤਾਰ ਜਿਹੜੀ ਹੈ ਉਹ ਬਹੁਤ ਤੇਜ਼ ਹੋ ਜਾਂਦੀ ਸੀ ਤੇ ਗਰਮੀਆਂ ਦੇ ਦਿਨਾਂ ਵਿੱਚ ਵੀ ਇੱਥੇ ਪੱਖੇ ਦੀ ਤਰ੍ਹਾਂ ਹਵਾ ਜਿਹੜੀ ਸੀ ਚੱਲਦੀ ਸੀ। ਇਸ ਕਰਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਹੋਰ ਤਕਲੀਫ ਦੁੱਖ ਦੇਣ ਵਾਸਤੇ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਿਆ, ਠੰਡੀ ਰੁੱਤ ਦੇ ਵਿੱਚ, ਪੋਹ ਦੇ ਮਹੀਨੇ ਵਿੱਚ। ਮਾਤਾ ਜੀ ਨੇ ਬੱਚਿਆਂ ਨੂੰ ਛਾਤੀ ਨਾਲ ਲਾ ਕੇ ਬੱਚਿਆਂ ਨੂੰ ਨਿੱਘ ਦਿੱਤਾ, ਉਹਨਾਂ ਦੀਆਂ ਪਿੱਠਾਂ ਪਲੋਸੀਆਂ ਅਤੇ ਬੱਚਿਆਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ ਦਾਸਤਾਨ ਸੁਣਾਈ ਤੇ ਸਿੱਖਿਆ ਦਿੱਤੀ, ਬੱਚਿਓ, ਤੁਸੀਂ ਗੁਰੂ ਤੇਗ ਬਹਾਦਰ ਦੇ ਪੋਤੇ ਹੋ। ਤੁਹਾਡੇ ਦਾਦਾ ਜੀ ਨੇ ਕਿਵੇਂ ਸ਼ਹਾਦਤ ਦਿੱਤੀ ਦੂਸਰਿਆਂ ਦੇ ਧਰਮ ਦੀ ਖਾਤਰ। ਤੁਸੀਂ ਸੂਰਬੀਰ ਪਿਤਾ ਦੇ ਪੁੱਤਰ ਹੋ। ਤੁਹਾਡੇ ਪਿਤਾ ਨੇ ਕਦੇ ਵੀ ਜ਼ਾਲਮ ਦੀ ਈਨ ਨਹੀਂ ਮੰਨੀ। ਇਸ ਕਰਕੇ ਤੁਸੀਂ ਸੂਰਬੀਰ ਪਿਤਾ ਦੇ ਪੁੱਤਰ ਹੋ, ਮਤਾਂ ਕਿਤੇ ਡੋਲਣਾ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਸ਼ਹੀਦਾਂ ਦੀਆਂ ਦਾਸਤਾਨਾਂ ਸਾਰੀ ਰਾਤ ਮਾਤਾ ਜੀ ਬੱਚਿਆਂ ਨੂੰ ਸੁਣਾਉਂਦੇ ਰਹੇ ਅਤੇ ਬੱਚਿਆਂ ਦੇ ਖੂਨ ਨੂੰ ਗਰਮ ਕਰਦੇ ਰਹੇ। ਸਵੇਰ ਹੋਈ ਤੇ ਸਿਪਾਹੀ ਆਏ ਬੱਚਿਆਂ ਨੂੰ ਲੈਣ ਵਾਸਤੇ, ਤੇ ਜਦੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਤੇ ਕਚਹਿਰੀ ਦੇ ਵਿੱਚ ਸਿਪਾਹੀ ਲਿਜਾ ਰਹੇ ਸਨ ਤੇ ਸਿਪਾਹੀ ਉਹਨਾਂ ਨੂੰ ਸਿੱਖਿਆ ਦੇ ਰਹੇ ਸਨ। ਇੱਧਰ ਸੁੱਚਾ ਨੰਦ ਵਜ਼ੀਰ ਖਾਨ ਨੂੰ ਸਲਾਹਾਂ ਦੇ ਰਿਹਾ ਸੀ, ਮੰਗਵਾ ਕੇ ਕਲਗੀਧਰ ਕੇ ਪਿਸਰ ਇੰਤਕਾਮ ਲੋ, ਮਾਸੂਮ ਇਨ੍ਹੇਂ ਸਮਝ ਕੇ ਦਇਆ ਸੇ ਨਾ ਕਾਮ ਲੋ। बच्चों को लेने आए गर्ज चंद बेहया, सरदार इनका कहते हैं कि ਸੁੱਚਾ ਨੰਦ ਥਾ। ਸੋ ਸੁੱਚਾ ਨੰਦ ਵੀ ਸਿਪਾਹੀਆਂ ਦੇ ਨਾਲ ਆਇਆ ਤੇ ਨਾਲ ਇਹਨਾਂ ਸਾਹਿਬਜ਼ਾਦਿਆਂ ਨੂੰ ਹਦਾਇਤ ਕਰਦੇ ਜਾ ਰਹੇ ਹਨ ਕਿ ਬੱਚਿਓ, ਕਚਹਿਰੀ ਵਿੱਚ ਪੇਸ਼ ਹੋਣਾ ਹੈ। ਸਾਹਮਣੇ ਵੱਡੀ ਕੁਰਸੀ ਦੇ ਉੱਤੇ ਵਜ਼ੀਰ ਖਾਂ ਸੂਬਾ ਬੈਠਾ ਹੋਵੇਗਾ, ਇੱਧਰ ਉੱਧਰ ਉਸ ਦੇ ਜਰਨੈਲ ਬੈਠੇ ਹੋਣਗੇ, ਤੁਸੀਂ ਝੁਕ ਕੇ ਉਹਨਾਂ ਨੂੰ ਸਲਾਮ ਕਰਨੀ ਹੈ। ਸਾਹਿਬਜ਼ਾਦੇ ਇਹਨਾਂ ਸਿਪਾਹੀਆਂ ਦੀਆਂ ਗੱਲਾਂ ਸੁਣਦੇ ਹਨ ਤੇ ਆਪਸ ਦੇ ਵਿੱਚ ਦੀ ਇਸ਼ਾਰਿਆਂ ਦੇ ਨਾਲ, ਅੱਖਾਂ ਦੇ ਨਾਲ ਗੱਲਾਂ ਕਰਦੇ ਹਨ ਕਿ ਦੇਖਦੇ ਰਹਿਓ ਕਚਹਿਰੀ ਵਿੱਚ ਜਾ ਕੇ ਕੀ ਬਣਦਾ ਹੈ। ਸੋ ਕਚਹਿਰੀ ਵਿੱਚ ਪਹੁੰਚੇ ਤੇ ਸੁੱਚਾ ਨੰਦ ਅਤੇ ਹੋਰ ਸਿਪਾਹੀਆਂ ਨੇ ਝੁਕ ਕੇ ਨਵਾਬ ਨੂੰ ਸਲਾਮ ਕੀਤੀ। ਬੱਚਿਆਂ ਨੇ ਕਚਹਿਰੀ ਵਿੱਚ ਪਹੁੰਚਦਿਆਂ ਹੀ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦੀ ਗਜਾਈ ਹੋਈ ਫਤਿਹ ਨੂੰ ਦੇਖ ਕੇ ਸਾਰੇ ਹੀ ਅਹਿਲਕਾਰ, ਵਜ਼ੀਰ ਹੈਰਾਨ ਰਹਿ ਗਏ ਬੱਚਿਆਂ ਦੇ ਇਸ ਦਲੇਰੀ ਭਰੇ ਕਾਰਨਾਮੇ ਨੂੰ ਦੇਖ ਕੇ। ਇੱਧਰ ਸੁੱਚਾ ਨੰਦ ਆਪਣੀ ਵਫਾਦਾਰੀ ਜਤਾਉਣ ਲੱਗਾ ਤੇ ਕਹਿਣ ਲੱਗਾ, ਬੱਚਿਓ, ਇਹ ਕੋਈ ਅਨੰਦਪੁਰ ਦਾ ਦਰਬਾਰ ਨਹੀਂ, ਇਹ ਸੂਬੇ ਦੀ ਕਚਹਿਰੀ ਹੈ। ਬੱਚੇ ਕਹਿਣ ਲੱਗੇ, ਹਾਂ, ਸਾਨੂੰ ਪਤਾ ਹੈ ਕਿ ਇਹ ਸੂਬੇ ਦੀ ਕਚਹਿਰੀ ਹੈ। ਸੁੱਚਾ ਨੰਦ ਕਹਿਣ ਲੱਗਾ ਕਿ ਇੱਥੇ ਝੁਕ ਕੇ ਸਲਾਮ ਕਰਨੀ ਪਵੇਗੀ। ਸਾਹਿਬਜ਼ਾਦਿਆਂ ਨੇ ਕੜਕ ਕੇ ਕਿਹਾ, ਸਾਹਿਬਜ਼ਾਦਿਆਂ ਕੜਕ ਕੇ ਕਿਹਾ, ਸੂਬੇ, ਪਰਬਤ ਦਾਬਿਆਂ ਨਾਲ ਨਹੀਂ ਹਿੱਲ ਜਾਂਦੇ, ਪੁੱਤਰ ਹੋਣ ਜਿਹੜੇ ਸ਼ੇਰ ਬੱਬਰਾਂ ਦੇ, ਕਦੇ ਭੇਡਾਂ ਦੇ ਵਿੱਚ ਨਹੀਂ ਰਲ ਜਾਂਦੇ। ਇਸ ਕਰਕੇ ਅਸੀਂ ਇੱਥੇ ਸਿਰ ਨਹੀਂ ਝੁਕਾਵਾਂਗੇ ਤੇ ਨਾ ਹੀ ਨਮਸਕਾਰ ਕਰਾਂਗੇ। ਇਹ ਸਿਰ ਕੇਵਲ ਤੇ ਕੇਵਲ ਗੁਰੂ ਪਿਤਾ ਦਾ ਹੈ ਤੇ ਗੁਰੂ ਅੱਗੇ ਝੁਕੇਗਾ, ਪਰਮਾਤਮਾ ਅੱਗੇ ਝੁਕੇਗਾ। ਕਿਸੇ ਦੁਨਿਆਵੀ ਤਾਕਤ ਅੱਗੇ, ਕਿਸੇ ਦੁਨਿਆਵੀ ਬਾਦਸ਼ਾਹ ਦੇ ਅੱਗੇ ਇਹ ਸਿਰ ਨਹੀਂ ਝੁਕ ਸਕਦਾ। ਸੂਬੇ ਨੇ ਆਪਣੀ ਬੇਇੱਜ਼ਤੀ ਹੁੰਦਿਆਂ ਦੇਖ ਕੇ ਤੇ ਸਾਹਿਬਜ਼ਾਦਿਆਂ ਨੂੰ ਪੁਚਕਾਰਨਾ ਸ਼ੁਰੂ ਕੀਤਾ, ਬੱਚਿਓ, ਤੁਹਾਡਾ ਪਿਤਾ ਮਾਰਿਆ ਗਿਆ ਹੈ। ਸਾਹਿਬਜ਼ਾਦੇ ਕਹਿਣ ਲੱਗੇ ਕਿ ਸਾਡੇ ਪਿਤਾ ਨੂੰ ਮਾਰਨ ਵਾਲਾ ਆਦਮੀ ਹੀ ਅਜੇ ਪੈਦਾ ਨਹੀਂ ਹੋਇਆ। ਸੂਬਾ ਕਹਿਣ ਲੱਗਾ, ਬੱਚਿਓ, ਮੇਰੀ ਮੰਨੋ ਤੇ ਦੀਨ ਇਸਲਾਮ ਕਬੂਲ ਕਰ ਲਵੋ ਤੇ ਮੁਸਲਮਾਨ ਬਣ ਜਾਵੋ ਤੇ ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ, सतगुरु के लाडलों ने दिया रोब से जवाब, आती नहीं शर्म है ज़रा तुझको ऐ नवाब, दुनिया के पीछे करता है क्यों दीन को खराब। ਤੁਹਾਨੂੰ ਤੁਹਾਡਾ ਧਰਮ ਖੂਬ, ਸਾਨੂੰ ਸਾਡਾ ਧਰਮ ਖੂਬ। ਅਸੀਂ ਆਪਣੇ ਧਰਮ ਨੂੰ ਜਾਨ ਨਾਲੋਂ ਵੱਧ ਕੇ ਕਿਤੇ ਪਿਆਰ ਕਰਦੇ ਹਾਂ। ਇਸ ਕਰਕੇ ਅਸੀਂ ਆਪਣੇ ਧਰਮ ਦੀ ਖਾਤਰ ਆਪਣੀ ਜਾਨ ਵੀ ਕੁਰਬਾਨ ਕਰ ਸਕਦੇ ਹਾਂ।
ਸੋ ਇੰਨੀ ਦੇਰ ਨੂੰ ਸੂਬਾ ਉੱਠਿਆ ਤੇ ਕਹਿਣ ਲੱਗਾ ਕਿ ਇਹਨਾਂ ਬੱਚਿਆਂ ਨੂੰ ਲੈ ਜਾਵੋ ਤੇ ਕੱਲ੍ਹ ਨੂੰ ਫੇਰ ਕਚਹਿਰੀ ਵਿੱਚ ਪੇਸ਼ ਕਰਨਾ। ਤੇ ਨਾਲ ਹੀ ਬੱਚਿਆਂ ਨੂੰ ਕਿਹਾ ਕਿ ਬੱਚਿਓ, ਆਪਣੀ ਦਾਦੀ ਦੇ ਨਾਲ ਜਾ ਕੇ ਸਲਾਹ ਕਰ ਲੈਣਾ, ਹੋ ਸਕਦਾ ਹੈ ਤੁਹਾਨੂੰ ਪਿਆਰ ਕਰਨ ਵਾਲੀ ਤੁਹਾਡੀ ਦਾਦੀ ਕੋਈ ਨੇਕ ਸਲਾਹ ਦੇ ਦੇਵੇ। ਸੋ ਬੱਚਿਆਂ ਨੂੰ ਵਾਪਸ ਠੰਡੇ ਬੁਰਜ ਦੇ ਵਿੱਚ ਲਿਆਂਦਾ ਗਿਆ। ਸਾਹਿਬਜ਼ਾਦਿਆਂ ਨੇ ਸਾਰੀ ਦਾਸਤਾਨ ਜਿਹੜੀ ਜੋ ਕੁਝ ਵੀ ਵਾਪਰਿਆ ਸੀ ਕਚਹਿਰੀ ਵਿੱਚ, ਸਵਾਲ ਜਵਾਬ, ਉਹ ਦਾਦੀ ਮਾਤਾ ਨੂੰ ਦੱਸੇ। ਦਾਦੀ ਮਾਤਾ ਨੇ ਬੱਚਿਆਂ ਦੇ ਸਿਰ ਮੱਥੇ ਚੁੰਮੇ ਔਰ ਉਹਨਾਂ ਦੀਆਂ ਪਿੱਠਾਂ ਥਪਥਪਾਈਆਂ ਤੇ ਅਗਲੀ ਪੇਸ਼ੀ ਲਈ ਤਿਆਰ ਕਰਨਾ ਸ਼ੁਰੂ ਕੀਤਾ। ਸੋ ਮਾਤਾ ਜੀ ਨੇ ਇਹਨਾਂ ਬੱਚਿਆਂ ਨੂੰ ਫੇਰ ਇਹਨਾਂ ਸ਼ਹੀਦਾਂ ਦੀਆਂ ਦਾਸਤਾਨਾਂ ਸੁਣਾਈਆਂ ਤੇ ਨਾਲ ਹੀ ਸਿੱਖਿਆ ਦਿੱਤੀ ਕਿ ਤੁਸੀਂ ਤੇਗ ਬਹਾਦਰ ਦੇ ਪੋਤੇ ਹੋ, ਤੁਹਾਡੇ ਦਾਦਾ ਜੀ ਤੇਗ ਦੇ ਧਣੀ ਸਨ। ਗੁਰੂ ਅਰਜਨ ਦੇਵ ਜੀ ਨੇ ਕਿਵੇਂ ਤੱਤੀ ਤਵੀ ਦੇ ਉੱਤੇ ਬੈਠ ਕੇ, ਦੇਗਾਂ ਵਿੱਚ ਉਬਾਲੇ ਖਾ ਕੇ, ਤੱਤੀ ਰੇਤਾ ਪਵਾ ਕੇ ਫੇਰ ਵੀ ਆਪਣਾ ਧਰਮ ਜਿਹੜਾ ਸੀ ਉਸ ਨੂੰ ਨਹੀਂ ਛੱਡਿਆ। ਸੋ ਇਸ ਤਰ੍ਹਾਂ ਬੱਚਿਆਂ ਦੀ ਦੂਸਰੇ ਦਿਨ ਦੀ ਤਿਆਰੀ ਮਾਤਾ ਗੁਜਰ ਕੌਰ ਜੀ ਨੇ ਕਰਵਾਈ ਔਰ ਅਗਲੀ ਪੇਸ਼ੀ ਲਈ ਬੱਚਿਆਂ ਨੂੰ ਲੈਣ ਵਾਸਤੇ ਸਿਪਾਹੀ ਫੇਰ ਆਏ। ਤੇ ਅੱਜ ਸਕੀਮ ਕੀ ਬਣਾਈ ਗਈ ਸੀ ਕਿ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਦਰਬਾਰ ਵਿੱਚ ਪੇਸ਼ ਕੀਤਾ ਜਾਵੇ ਕਿ ਛੋਟੀ ਖਿੜਕੀ ਦੇ ਰਾਹੀਂ ਇਹਨਾਂ ਨੂੰ ਅੰਦਰ ਦਾਖਲ ਕੀਤਾ ਜਾਵੇ ਤੇ ਜਦੋਂ ਖਿੜਕੀ ਦੇ ਰਾਹੀਂ ਇਹ ਸਿਰ ਨੀਵਾਂ ਕਰਨਗੇ ਲੰਘਣ ਲੱਗਿਆਂ, ਤੇ ਸਾਰੇ ਵਜ਼ੀਰ ਜਿਹੜੇ ਹਨ ਉਹ ਹੱਸ ਪੈਣਗੇ, ਤਾੜੀਆਂ ਮਾਰਨਗੇ, ਗਿੜਗਿੜਾਉਣਗੇ ਕਿ ਬੱਚਿਆਂ ਨੇ ਸਿਰ ਨਿਵਾ ਦਿੱਤਾ ਹੈ। ਸੋ ਅੱਜ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਛੋਟੀ ਖਿੜਕੀ ਦੇ ਰਾਹੀਂ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਪਰ ਬੱਚਿਆਂ ਨੇ ਆਪਣੇ ਸਿਰ ਨਿਵਾਉਣ ਦੀ ਜਗ੍ਹਾ ਤੇ ਸਭ ਤੋਂ ਪਹਿਲਾਂ ਆਪਣੇ ਅੱਗੇ ਪੈਰ ਕੀਤੇ ਤੇ ਫਿਰ ਉਹਨਾਂ ਨੇ ਉਸ ਬਾਰੀ ਦੇ ਰਾਹੀਂ ਆਪਣੇ ਆਪ ਨੂੰ ਉਸ ਕਚਹਿਰੀ ਦੇ ਵਿੱਚ ਦਾਖਲ ਕੀਤਾ। ਬੱਚਿਆਂ ਦੀ ਇਸ ਸਿਆਣਪ ਨੂੰ ਦੇਖ ਕੇ ਤੇ ਸਾਰੇ ਵਜ਼ੀਰ ਜਿਹੜੇ ਸਨ ਦੰਗ ਰਹਿ ਗਏ। ਸੂਬੇ ਨੇ ਫਿਰ ਬੱਚਿਆਂ ਨੂੰ ਪੁਚਕਾਰਨਾ ਸ਼ੁਰੂ ਕੀਤਾ ਕਿ ਬੱਚਿਓ, ਤੁਹਾਨੂੰ ਵੀ ਮਾਰ ਦਿੱਤਾ ਜਾਵੇਗਾ, ਜਿਵੇਂ ਤੁਹਾਡੇ ਭਰਾ ਮਾਰੇ ਗਏ ਹਨ, ਤੁਹਾਡਾ ਪਿਤਾ ਮਾਰਿਆ ਗਿਆ ਹੈ, ਤੁਹਾਨੂੰ ਵੀ ਮਾਰ ਦਿੱਤਾ ਜਾਵੇਗਾ, ਵਰਨਾ ਦੀਨੇ ਇਸਲਾਮ ਕਬੂਲ ਕਰਕੇ ਮੁਸਲਮਾਨ ਬਣ ਜਾਵੋ, ਤੁਹਾਡੀ ਵਧੀਆ ਘਰਾਂ ਵਿੱਚ ਪਾਲਣਾ ਪੋਸ਼ਣਾ ਹੋਵੇਗੀ, ਤੁਹਾਨੂੰ ਸੁੰਦਰ ਲੜਕੀਆਂ ਦੇ ਨਾਲ ਤੁਹਾਡੇ ਨਿਕਾਹ ਕੀਤੇ ਜਾਣਗੇ ਤੇ ਜ਼ਿੰਦਗੀ ਦੀਆਂ ਬਹਾਰਾਂ ਮਾਣੋਗੇ। ਪਰ ਬੱਚਿਆਂ ਨੇ, ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਕਿ ਐ ਨਵਾਬ, ਸਾਨੂੰ ਆਪਣਾ ਧਰਮ ਜਾਨ ਤੋਂ ਵੱਧ ਕੇ ਕਿਤੇ ਪਿਆਰਾ ਹੈ। ਸੋ ਕਈ ਸਵਾਲ ਜਵਾਬ ਹੋਏ, ਅਖੀਰ ਬੱਚੇ ਅਡੋਲ ਤੇ ਅਡਿੱਗ ਰਹੇ।
ਸੂਬੇ ਦੇ ਦਿਲ ਵਿੱਚ ਕੁਝ ਨਰਮੀ ਆਈ ਤੇ ਇੰਨੀ ਦੇਰ ਨੂੰ ਸੁੱਚਾ ਨੰਦ ਬੋਲਿਆ ਕਿ ਨਵਾਬ ਸਾਹਿਬ, ਸੱਪ ਦੇ ਬੱਚੇ ਸੱਪ ਹੁੰਦੇ ਹਨ ਤੇ ਭੇੜੀਏ ਦੇ ਬੱਚੇ ਭੇੜੀਏ ਹੁੰਦੇ ਹਨ। ਸੱਪ ਦੇ ਬੱਚਿਆਂ ਨੂੰ ਪਾਲਣਾ ਕੋਈ ਚੰਗਾ ਕੰਮ ਨਹੀਂ। ਤੇ ਕਹਿਣ ਲੱਗਾ, ਓ ਬੱਚਿਓ, ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤੇ ਫਿਰ ਕੀ ਕਰੋਗੇ? ਸਾਹਿਬਜ਼ਾਦੇ ਕਹਿਣ ਲੱਗੇ, ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ, ਘੋੜੇ ਖਰੀਦਾਂਗੇ ਤੇ ਤੁਹਾਡੇ ਨਾਲ ਲੜਾਂਗੇ। ਸੁੱਚਾ ਨੰਦ ਕਹਿਣ ਲੱਗਾ, ਜੇਕਰ ਤੁਸੀਂ ਫੇਰ ਪਕੜੇ ਗਏ? ਤੇ ਕਹਿਣ ਲੱਗੇ, ਫੇਰ ਜੋ ਹੋਵੇਗੀ ਅਸੀਂ ਇਸੇ ਹੀ ਤਰ੍ਹਾਂ ਜਿਸ ਤਰ੍ਹਾਂ ਹੁਣ ਹਾਂ। ਸੋ ਸਾਹਿਬਜ਼ਾਦਿਆਂ ਨੇ ਕਿਹਾ ਕਿ ਅਸੀਂ ਫੇਰ ਜੰਗਲਾਂ ਵਿੱਚ ਜਾਵਾਂਗੇ ਤੇ ਫੌਜਾਂ ਇਕੱਠੀਆਂ ਕਰਾਂਗੇ ਤੇ ਤੁਹਾਡੇ ਜ਼ੁਲਮ ਦੇ ਵਿਰੁੱਧ ਲੜਾਂਗੇ ਤੇ ਓਨੀ ਦੇਰ ਲੜਦੇ ਰਹਾਂਗੇ ਜਿੰਨੀ ਦੇਰ ਤੁਹਾਡਾ ਇਹ ਜ਼ੁਲਮੀ ਰਾਜ ਖਤਮ ਨਹੀਂ ਹੁੰਦਾ। ਨਵਾਬ ਨੇ ਕਾਜੀ ਨੂੰ ਬੁਲਾਇਆ ਤੇ ਕਹਿਣ ਲੱਗਾ ਕਿ ਬੱਚੇ ਜਿਹੜੇ ਹਨ ਬਗਾਵਤ ਤੇ ਤੁਲੇ ਹੋਏ ਹਨ, ਇਸ ਕਰਕੇ ਕਾਜੀ ਸਾਹਿਬ ਫਤਵਾ ਲਗਾਓ। ਕਾਜੀ ਕਹਿਣ ਲੱਗਾ ਕਿ ਇਸਲਾਮ ਦੇ ਮੁਤਾਬਕ ਇਹਨਾਂ ਬੱਚਿਆਂ ਲਈ ਕੋਈ ਸਜ਼ਾ ਨਹੀਂ ਬਣਦੀ। ਨਵਾਬ ਕਹਿਣ ਲੱਗਾ ਕਿ ਜ਼ਰੂਰ ਕੋਈ ਨਾ ਕੋਈ ਫਤਵਾ ਲਾਓ, ਇਹ ਬੱਚੇ ਜਿਹੜੇ ਹਨ ਬਾਗੀ ਹਨ ਤੇ ਬਗਾਵਤ ਦੇ ਉੱਤੇ ਤੁਲੇ ਹੋਏ ਹਨ। ਸੋ ਕਾਜੀ ਨੇ ਫਤਵਾ ਸੁਣਾਇਆ ਕਿ ਇਹਨਾਂ ਨੂੰ ਜਿਉਂਦਿਆਂ ਹੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਵੇ। ਹੁਣ ਸ਼ਹੀਦ ਕਰਨ ਵਾਸਤੇ ਕੋਈ ਵੀ ਤਿਆਰ ਨਹੀਂ ਸੀ ਹੋ ਰਿਹਾ। ਸੋ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ, ਜਿਸ ਦੇ ਭਰਾ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰੇ ਗਏ ਸਨ, ਤੇ ਸੁੱਚਾ ਨੰਦ ਉਸ ਨੂੰ ਕਹਿਣ ਲੱਗਾ ਕਿ ਤੂੰ ਇਹਨਾਂ ਬੱਚਿਆਂ ਨੂੰ ਮਾਰ ਕੇ ਤੇ ਆਪਣੇ ਭਰਾਵਾਂ ਦਾ ਬਦਲਾ ਲੈ ਸਕਦਾ ਹੈ। नाज़िम ने, सुच्चा नंद ने उनसे कहा कि लो बदला पिदर का इनके लहू को बहा के लो। ਅੱਗੋਂ ਸ਼ੇਰ ਮੁਹੰਮਦ ਕਹਿਣ ਲੱਗਾ ਕਿ ਇਹ ਪਾਪ ਮੈਂ ਨਹੀਂ ਕਰ ਸਕਦਾ, ਇਹਨਾਂ ਬੱਚਿਆਂ ਨੂੰ ਇਹ ਸਜ਼ਾ ਦੇਣੀ ਪਾਪ ਹੈ, ਇਸਲਾਮ ਦੇ ਮੁਤਾਬਕ ਇਹ ਜ਼ੁਲਮ ਹੈ। बदला ही लेना होगा तो हम लेंगे बाप से, महफूज रखे हमको खुदा ऐसे पाप से। ਜੇਕਰ ਮੈਂ ਬਦਲਾ ਲੈਣਾ ਹੋਵੇਗਾ ਤੇ ਮੈਂ ਇਹਨਾਂ ਦੇ ਪਿਤਾ ਤੋਂ ਲਵਾਂਗਾ। ਮੇਰੇ ਭਰਾ ਜੰਗ ਦੇ ਮੈਦਾਨ ਵਿੱਚ ਲੜ ਕੇ ਤੇ ਸ਼ਹੀਦ ਹੋਏ ਹਨ, ਇਸ ਕਰਕੇ ਇਹਨਾਂ ਬੱਚਿਆਂ ਦਾ ਜਿਹੜਾ ਹੈ ਮੈਂ ਇਹਨਾਂ ਨੂੰ ਨਹੀਂ ਮਾਰ ਸਕਦਾ। ਸੋ ਨਵਾਬ ਸ਼ੇਰ ਮੁਹੰਮਦ ਨੇ ਹਾਅ ਦਾ ਨਾਅਰਾ ਮਾਰਿਆ ਇਸ ਸਜ਼ਾ ਦੇ ਬਦਲੇ। ਅਖੀਰ ਸਰਹਿੰਦ ਵਿਖੇ ਸਮਾਣੇ ਦੇ ਰਹਿਣ ਵਾਲੇ ਦੋ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜੋ ਦਿੱਲੀ ਤੋਂ ਆਪਣੇ ਕਿਸੇ ਮੁਕੱਦਮੇ ਦੇ ਵਾਸਤੇ ਇੱਥੇ ਆਏ ਹੋਏ ਸਨ ਤੇ ਉਹਨਾਂ ਨੇ ਆਪਣਾ ਮੁਕੱਦਮਾ ਖਾਰਜ ਕਰਨ ਵਾਸਤੇ ਇਹਨਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਉਹ ਤਿਆਰ ਹੋ ਗਏ। ਫਿਰ ਕੀ ਹੋਇਆ? ਜਲਾਦਾਂ ਨੇ ਨੀਹਾਂ ਚਿਣਨੀਆਂ ਸ਼ੁਰੂ ਕੀਤੀਆਂ ਤੇ ਜਿਉਂ-ਜਿਉਂ ਇਹ ਕੰਧ ਦੀ ਉਸਾਰੀ ਹੁੰਦੀ ਗਈ, ਬੱਚਿਆਂ ਨੇ ਆਪਣੀ ਸੁਰਤ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜੀ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਠੋਡੀ ਤੱਕ ਈਂਟੇਂ ਚੁਨ ਗਈ, मुँह तक आ गई, बीनी को ढांपते ही वो आँखों पे छा गई, हर चाँद सी जबीन को घन सा लगा गई, लख़्ते जिगर गुरु के वो दोनों छुपा गई। ਇੱਧਰ ਸਾਹਿਬਜ਼ਾਦਿਆਂ ਨੇ ਬਚਨ ਕਹੇ, हम जान दे के औरों की जानें बचा चले, सिक्खी की नींव हम सरों पर उठा चले, गुरियाई का है किस्सा जहाँ से बना चले, सिंघों की सल्तनत का पौधा लगा चले, गद्दी से ताजो तख्त बस कौम पाएगी, दुनिया से ज़ालिमों का निशान तक मिटाएगी। ਫਿਰ ਕੀ ਹੋਇਆ ਕਿ ਦੀਵਾਰ ਉਸਰੀ ਤੇ ਬੱਚੇ ਦਮ ਘੁੱਟਣ ਦੇ ਨਾਲ ਬੇਹੋਸ਼ ਹੋ ਕੇ ਡਿੱਗ ਪਏ ਤੇ ਨਾਲ ਹੀ ਦੀਵਾਰ ਡਿੱਗ ਪਈ ਤੇ ਜਲਾਦਾਂ ਨੇ ਦੋਹਾਂ ਦੇ ਤਲਵਾਰ ਦੇ ਨਾਲ ਸੀਸ ਧੜ ਤੋਂ ਅਲੱਗ ਕਰਕੇ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਜੋਗੀ ਜੀ, इसके बाद हुई थोड़ी देर सी, बस्ती सरहंद शहर का ईंटों की ਢੇਰ ਸੀ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ ਸਿੱਖੀ ਕੇਸਾਂ ਤੇ ਸੁਆਸਾਂ ਦੇ ਨਾਲ ਨਿਭਾਉਂਦੇ ਹੋਏ ਆਪਣੀਆਂ ਸ਼ਹਾਦਤਾਂ ਦਿੱਤੀਆਂ। ਸਤਿਗੁਰੂ ਜੀ ਨੇ ਆਪਣੇ ਚਾਰ ਸਾਹਿਬਜ਼ਾਦੇ ਆਪਣੇ ਪਿਆਰੇ ਸਿੱਖਾਂ ਤੋਂ ਕੁਰਬਾਨ ਕਰਕੇ ਬਚਨ ਕਹੇ, इन सिखन के शीश पे वार दिए सुत चार, चार मुए तो क्या हुआ, जीवित कई हजार। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।